ਆਇਆ ਕਰੂ ਤੁਹਾਨੂੰ ਕੋਈ ਨਾ ਕੋਈ, ਲੈ ਵੀ ਇੱਕ ਹੋਰ ਚੱਕ ਲਿਆ, ਲੈ ਵੀ ਇੱਕ ਹੋਰ ਟੰਗਤਾ। ਉਹ ਮੈਨੂੰ ਇੱਕ ਫੋਨ ਆਇਆ ਕਿਸੇ ਲੀਡਰ ਦਾ, ਮਾਨ ਸਾਹਿਬ ਥੋੜਾ ਛੋਟੇ ਲੈਵਲ ਤੇ ਆ ਗਏ। ਮੈਂ ਕੀ 10,000 ਲੈਂਦਾ ਫੜ ਲਿਆ ਇੱਕ ਕਾਨੂੰਗੋ। 10,000 ਕੀ ਹੁੰਦਾ ਜੀ? ਮੈਂ ਕਿਹਾ ਜਨਾਬ ਜੀ, ਤੁਸੀਂ ਕਾਨੂੰਗੋ ਵਾਲੇ ਪਾਸੇ ਸੋਚਦੇ ਹੋ, ਤੁਸੀਂ ਉਧਰਲੇ ਪਾਸੇ ਸੋਚੋ। 10,000 ਉਹ ਬੰਦਾ ਜਿਹਦੇ ਤੋਂ ਮੰਗਿਆ ਹੋਊਗਾ, ਉਹ ਕਿਵੇਂ ਲੈ ਕੇ ਆਇਆ ਹੋਊ 10,000? ਕਿਹਦੀਆਂ ਕਿਹਦੀਆਂ ਮਿੰਨਤਾਂ ਕੀਤੀਆਂ ਹੋਣੀਆਂ ਉਹਨੇ, ਕਿਹਦੇ ਕਿਹਦੇ ਪੈਰਾਂ 'ਚ ਪੱਗ ਧਰੀ ਹੋਣੀ, ਕਿਹੜੀ ਕਿਹੜੀ ਸਹੁੰ ਖਾਧੀ ਹੋਣੀ, ਗੁਰੂ ਮਹਾਰਾਜ ਦੀ ਸਹੁੰ ਯਾਰ 6 ਮਹੀਨਿਆਂ 'ਚ ਮੋੜ ਦੂੰ, ਮੈਨੂੰ 10,000 ਦੇ ਦੇ। ਤੇ ਹੋ ਸਕਦਾ ਕਾਨੂੰਗੋ ਦਾ ਤਾਂ 10,000 ਰੁਪਏ ਦਾ ਇੱਕ ਰਾਤ ਦਾ ਡਿਨਰ ਹੋਵੇ, ਮਹਿਫਲ ਹੋਵੇ, ਪਰ ਦੂਜੇ ਪਾਸੇ ਸੋਚੋ। ਸੋ ਮੈਂ ਹਮੇਸ਼ਾ ਲੋਕਾਂ ਵਾਲੇ ਪਾਸੇ ਸੋਚਦਾ ਬਾਈ, ਮੈਂ ਲੋਕਾਂ ਵਾਲੇ ਪਾਸੋਂ ਆ, ਮੈਂ ਲੋਕਾਂ ਚੋਂ ਆ। ਮੈਂ ਜਦੋਂ ਪਾਰਲੀਮੈਂਟ 'ਚ ਵੀ ਜਾਂਦਾ ਸੀ, ਮੈਂ ਲੀਡਰ ਬਣ ਕੇ ਨਹੀਂ ਜਾਂਦਾ ਸੀ, ਮੈਂ ਤਾਂ ਪਬਲਿਕ ਬਣ ਕੇ ਜਾਂਦਾ ਸੀ। ਜੋ ਗਾਲਾਂ ਤੁਹਾਡੇ ਦਿਲ 'ਚ ਸੀ ਮੈਂ ਉੱਥੇ ਕੱਢ ਦਿੰਦਾ ਸੀ, ਭੜਾਸ ਥੋੜੀ ਨਿਕਲ ਜਾਂਦੀ ਸੀ ਵੀ ਉਹੀ ਕਹਿੰਦਾ ਜੋ ਅਸੀਂ ਕਹਿੰਦੇ ਹਾਂ। ਕੈਸਟਾ ਸੀਡੀਆਂ 'ਚ ਵੀ ਇਹੀ ਕਰਿਆ ਸੀ ਮੈਂ, ਹੋਰ ਕੀ ਕਰਿਆ ਸੀ ਮੈਂ? ਸਿਸਟਮ ਦੇ ਖਿਲਾਫ ਹੀ ਬੋਲਿਆ ਸੀ। ਸੋ ਇਸ ਕਰਕੇ ਅੱਛਾ, ਤਰੀਕੇ ਕਮਾਲ ਦੇ, ਰਿਸ਼ਵਤ ਲੈਣ ਦੇ ਤਰੀਕੇ ਵੀ ਕਮਾਲ ਦੇ। ਕਈ ਵਾਰ ਤਾਂ ਸ਼ਾਬਾਸ਼ ਦੇਣ ਨੂੰ ਜੀ ਕਰਦਾ ਯਾਰ, ਕਮਾਲ ਹੈ ਬਾਈ ਬੰਦੇ ਨੇ, ਸ਼ਾਬਾਸ਼ ਦੇਣ ਨੂੰ ਜੀ ਕਰਦਾ ਯਾਰ, ਕਮਾਲ ਹੈ ਬਾਈ ਬੰਦੇ ਨੇ। ਇੱਕ ਤਹਿਸੀਲਦਾਰ ਫੜਿਆ ਜੀ, ਤਹਿਸੀਲ ਮੈਂ ਜ਼ਿਆਦਾ ਟਾਈਮ ਤਾਂ ਲੈ ਰਿਹਾ। ਇੱਕ ਤਹਿਸੀਲਦਾਰ ਫੜਿਆ, ਸਾਨੂੰ ਪਤਾ ਲੱਗਿਆ ਪੈਸੇ ਲੈਂਦਾ ਰਜਿਸਟਰੀ ਹੁਣ। ਅਸੀਂ ਸੀਸੀਟੀਵੀ ਕੈਮਰੇ ਲਾਤੇ ਉਹਦੇ ਦਫ਼ਤਰ 'ਚ, ਕੋਈ ਕੈਮਰੇ 'ਚ ਉਹਨੇ ਪੈਸਾ ਨਹੀਂ ਲਿਆ ਜੀ। 2 ਦਿਨ ਲਾਤੇ, 3 ਦਿਨ ਲਾਤੇ, ਕੋਈ ਪੈਸਾ ਨਹੀਂ ਲਿਆ ਜੀ ਉਹਨੇ। ਅਸੀਂ ਉਹਨਾਂ ਨੂੰ ਪੁੱਛਿਆ ਜਿਹੜੇ ਸ਼ਿਕਾਇਤ ਲੈ ਕੇ ਆਏ ਸੀ, ਕਹਿੰਦੇ ਪੈਸੇ ਲੈਂਦਾ ਜੀ ਇਹ। ਅਸੀਂ ਕਿਹਾ ਚੱਲ ਘਰੇ ਲਾ ਦਿੰਦੇ ਹਾਂ, ਘਰੇ ਬੁਲਾਉਂਦਾ ਹੋਣਾ ਵੀ ਬਾਅਦ 'ਚ ਘਰੇ ਆ ਜੀ ਸ਼ਾਮ ਨੂੰ। ਘਰੇ ਸੀਸੀਟੀਵੀ ਕੈਮਰੇ ਲਾਤੇ, ਘਰੇ ਵੀ ਨਹੀਂ ਕੋਈ ਆਇਆ ਜੀ, ਵੀ ਜਿਹੜਾ ਰਜਿਸਟਰੀ ਕਰਾ ਕੇ ਗਿਆ ਹੋਵੇ ਸ਼ਾਮ ਨੂੰ ਘਰੇ ਗਿਆ ਹੋਵੇ। ਬੜਾ ਪੰਗਾ ਪੈ ਗਿਆ ਜੀ। ਇਹ ਕਿਵੇਂ ਕਰਦਾ ਇਹ ਯਾਰ ਕੰਮ, ਕੰਮ ਕਰਦਾ ਕਹਿੰਦੇ ਜੀ ਇਹ। ਫਿਰ ਸਾਨੂੰ ਪਤਾ ਲੱਗਿਆ ਥੋੜ੍ਹਾ ਜਿਹਾ, ਅਸੀਂ ਉਹ ਵੀਡੀਓ ਨੂੰ ਬਾਰ-ਬਾਰ ਦੇਖਿਆ। ਮੈਂ ਕਿਹਾ ਮੈਨੂੰ ਵੀਡੀਓ ਦਿਓ, ਮੈਂ ਵਿਹਲਾ ਬਹਿ ਕੇ ਨਾ ਦੇਖਣ ਲੱਗ ਗਿਆ ਬਾਰ-ਬਾਰ ਵੀ ਕੋਈ ਨਾ ਕੋਈ ਤਾਂ ਇਹ 'ਚ ਮਿਲੂਗਾ ਕੁਛ ਨਾ ਕੁਛ। ਫਿਰ ਮੈਂ ਦੇਖਿਆ 3-4 ਰਜਿਸਟਰੀਆਂ ਉਹਨੇ ਮੋੜੀਆਂ ਸੀ। ਆਹ ਰਜਿਸਟਰੀ ਆਈ, 2-3 ਲਾਈਨਾਂ ਪਹਿਲੀਆਂ ਪੜ੍ਹ ਕੇ ਇਹ ਰਜਿਸਟਰੀ ਨਹੀਂ ਹੋ ਸਕਦੀ, ਉਹ ਮੋੜੀਆਂ ਸੀ। ਜਦੋਂ ਹੀ ਮੋੜਦੇ ਸੀ ਤਾਂ ਉਹਦਾ ਜਿਹੜਾ ਕੋਈ ਇੱਥੇ ਸਟਾਫ ਦਾ ਬੰਦਾ ਸੀ ਉਹ ਉਹਨੂੰ ਕਹਿੰਦਾ ਸੀ ਹੋਈ ਨਹੀਂ ਹਨਾ, ਮੇਰੇ ਨਾਲ ਆ ਜਾ। ਉਹ ਉਹਨੂੰ ਲੈ ਲੈ 12 ਨੰਬਰ ਬੂਥ 'ਚ ਨਾ ਕੁਲਵੀਰ ਸਿੰਘ ਬੈਠਾ, ਉਹਦੇ ਕੋਲ ਜਾ। ਕੁਲਵੀਰ ਸਿੰਘ ਵਸੀਕਾ ਨਵੀਸ ਹੈ। ਉਹ ਕਹਿੰਦਾ ਲੈ ਕਿੱਥੋਂ ਲਿਖਾਈ ਹੈ ਇਹ, ਇਹ ਨਹੀਂ ਹੋਣੀ। ਅੱਛਾ ਜੀ ਕਰਾਉਣੀ ਹੈ, ਹਾਂਜੀ ਅੱਜ ਹੀ ਕਰਾਉਣੀ ਹੈ, ਹਾਂ। 18 ਨੰਬਰ 'ਚ ਬਲਵੀਰ ਸਿੰਘ ਬੈਠਾ, ਉੱਥੇ ਜਾ। 18 ਨੰਬਰ 'ਚ ਗਿਆ, ਉਹ ਕਹਿੰਦਾ ਅੱਛਾ ਲਈ ਫਿਰਦਾ, ਅੱਜ ਹੀ ਹੋ ਜੂਗੀ, 50,000 ਲੱਗੂਗਾ। 50 ਦਾ ਚਲੋ 45 ਤੇ ਗੱਲ ਨਿਬੜ ਗਈ, 45 ਦੇਤਾ ਉਹਨੇ। ਬਲਵੀਰ ਸਿੰਘ ਨੇ ਕੁਲਵੀਰ ਨੂੰ।